ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਆਪਾਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ ਹਾਂ। ਅੱਜ ਆਪਾਂ ਬ੍ਰੈਡਾਂ ਤੋਂ ਕੇਕ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਨੇ 6 ਬ੍ਰੈਡ ਲਏ ਆ। ਇਹਨਾਂ ਦੇ ਆਪਾਂ ਨੇ ਪੀਸ ਕੱਟ ਕਰ ਲੈਣੇ ਆ। ਤੇ ਇਹਨੂੰ ਆਪਾਂ ਨੇ ਇੱਕ ਮਿਕਸੀ ਜਾਰ 'ਚ ਪਾ ਲੈਣਾ ਕਿ ਆਪਾਂ ਨੇ ਇਹਨਾਂ ਨੂੰ ਬਲੈਂਡ ਕਰ ਲੈਣਾ। ਹਾਂਜੀ, ਆਪਾਂ ਨੇ ਬ੍ਰੈਡਾਂ ਨੂੰ ਗ੍ਰਾਈਂਡ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਹੁਣ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢਾਂਗੇ। ਹੁਣ ਆਪਾਂ ਕੈਰੇਮਲ ਮਿਲਕ ਦੀ ਤਿਆਰੀ ਕਰਦੇ ਹਾਂ। ਕੈਰੇਮਲ ਮਿਲਕ ਨਾਲ ਆਪਾਂ ਫਿਰ ਜਿਹੜਾ ਕੇਕ ਆ ਉਹ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਕੈਰੇਮਲ ਮਿਲਕ ਬਣਾਉਣ ਲਈ ਆਪਾਂ ਨੇ ਫਰਾਈ ਪੈਨ ਨੂੰ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਪੌਣੀ ਜੀ ਕੋਲੀ ਆ ਇਹ ਮੈਂ ਚੀਨੀ ਦੀ ਪਾਵਾਂਗੀ। ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਇਹਨੂੰ ਹੁਣ ਮਿਕਸ ਕਰਾਂਗੇ। ਹਾਂਜੀ, ਆਪਾਂ ਆਪਣੀ ਜਿਹੜੀ ਚੀਨੀ ਆ ਉਹ ਚੰਗੀ ਤਰ੍ਹਾਂ ਮੈਲਟ ਹੋ ਚੁੱਕੀ ਆ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ, ਜਦੋਂ ਤੱਕ ਕਿ ਇਹਦਾ ਕਲਰ ਨਹੀਂ ਚੇਂਜ ਹੁੰਦਾ ਉਦੋਂ ਤੱਕ ਆਪਾਂ ਨੇ ਇਹਨੂੰ ਹਾਈ ਫਲੇਮ ਤੇ ਰਝਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਚੀਨੀ ਆ ਉਹਦਾ ਕਲਰ ਚੇਂਜ ਹੋ ਚੁੱਕਿਆ। ਇਹਨੂੰ ਆਪਾਂ ਨੇ ਥੋੜੀ ਦੇਰ ਤੱਕ ਹੋਰ ਪਕਾਉਣਾ ਵਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਚੀਨੀ ਆ ਉਹਦਾ ਕਲਰ ਚੇਂਜ ਹੋ ਚੁੱਕਿਆ। ਇਹਨੂੰ ਆਪਾਂ ਨੇ ਥੋੜੀ ਦੇਰ ਤੱਕ ਹੋਰ ਪਕਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਹੈ ਜਿਹੜਾ ਪੂਰਾ ਚੇਂਜ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਹੈ ਜਿਹੜਾ ਮੈਂ ਇੱਕ ਛੋਟਾ ਗਲਾਸ ਲਿਆ, ਉਹ ਦੁੱਧ ਦਾ ਲਿਆ, ਉਹ ਪਾਵਾਂਗੇ।
ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹਾਂਜੀ, ਆਪਣਾ ਜਿਹੜਾ ਕੈਰੇਮਲ ਮਿਲਕ ਹੈ ਉਹ ਬਣ ਕੇ ਤਿਆਰ ਆ। ਹੁਣ ਆਪਾਂ ਜਿਹੜੇ ਬ੍ਰੈਡ ਸੀ ਜਿਨ੍ਹਾਂ ਨੂੰ ਆਪਾਂ ਨੇ ਗ੍ਰਾਈਂਡ ਕੀਤਾ ਸੀ, ਆਪਾਂ ਹੁਣ ਉਹਨਾਂ ਨੂੰ ਥੋੜਾ ਥੋੜਾ ਰੋਸਟ ਕਰਾਂਗੇ, ਜਿਹਦੇ ਲਈ ਮੈਂ ਇੱਕ ਫਰਾਈ ਪੈਨ ਨੂੰ ਗੈਸ ਤੇ ਰੱਖ ਲਿਆ। ਹੁਣ ਇਹਦੇ ਵਿੱਚ ਮੈਂ ਘਿਓ ਪਾਵਾਂਗੀ। ਮੈਂ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ। ਮੈਂ 2 ਚਮਚ ਦੇਸੀ ਘਿਓ ਦੇ ਲਏ ਆ। ਤੇ ਗੈਸ ਦੀ ਜਿਹੜੀ ਫਲੇਮ ਆ ਮੈਂ ਉਹਨੂੰ ਲੋ ਤੇ ਰੱਖਾਂਗੀ। ਤੇ ਹੁਣ ਜਿਹੜੇ ਬ੍ਰੈਡ ਸੀ ਗ੍ਰਾਈਂਡ ਕੀਤੇ ਸੀ ਉਹ ਮੈਂ ਵਿੱਚ ਐਡ ਕਰਾਂਗੀ। ਹੁਣ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ। ਹਾਂਜੀ, ਗੈਸ ਦੀ ਜਿਹੜੀ ਫਲੇਮ ਆ ਉਹਨੂੰ ਘੱਟ ਕਰਕੇ ਆਪਾਂ ਇਹਨੂੰ ਹਲਕਾ ਹਲਕਾ ਰੋਸਟ ਕਰਾਂਗੇ। ਹਾਂਜੀ, ਆਪਣੇ ਜਿਹੜੇ ਬ੍ਰੈਡ ਆ ਉਹ ਰੋਸਟ ਹੋ ਚੁੱਕੇ ਆ, ਇਹਨਾਂ ਦਾ ਕਲਰ ਆ ਜਿਹੜਾ ਉਹ ਚੇਂਜ ਹੋ ਚੁੱਕਿਆ। ਹੁਣ ਆਪਾਂ ਨੇ ਅੱਧੀ ਕਟੋਰੀ ਆ ਜਿਹੜੀ ਸੁੱਕੇ ਦੁੱਧ ਦੀ ਲਈ ਆ, ਇਹ ਆਪਾਂ ਇਹਦੇ ਵਿੱਚ ਐਡ ਕਰਾਂਗੇ। 1 ਮਿੰਟ ਤੱਕ ਇਹਨੂੰ ਪਕਾਵਾਂਗੇ। ਗੈਸ ਦੀ ਜਿਹੜੀ ਫਲੇਮ ਆ ਉਹ ਮੈਂ ਲੋ ਤੇ ਹੀ ਰੱਖੀ ਹੋਈ ਆ। ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਤੱਕ ਇਹ ਥੋੜਾ ਹਲਕਾ ਘਿਓ ਨਹੀਂ ਛੱਡ ਦਿੰਦਾ ਜਾਂ ਫਿਰ ਆਪਣੇ ਜਿਹੜੇ ਫਰਾਈ ਪੈਨ ਨੂੰ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ।
ਹਾਂਜੀ, ਆਪਣਾ ਜਿਹੜਾ ਇਹ ਬ੍ਰੈਡ ਆ ਇਹ ਬਿਲਕੁਲ ਪੱਕ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਗਾੜਾ ਹੋ ਚੁੱਕਿਆ। ਹੁਣ ਆਪਾਂ ਇਹਨੂੰ ਕਿਸੇ ਟਿਫਨ 'ਚ ਕੱਢਾਂਗੇ। ਹਾਂਜੀ, ਆਪਾਂ ਇਹਨੂੰ ਇੱਕ ਟਿਫਨ 'ਚ ਕੱਢਾਂਗੇ। ਆਪਾਂ ਨੇ ਇਹਦੇ ਵਿੱਚ ਘਿਓ ਲਾ ਲਿਆ ਤੇ ਹੁਣ ਆਪਾਂ ਬਟਰ ਪੇਪਰ ਹੈ ਉਹ ਰੱਖਾਂਗੇ ਤੇ ਬਟਰ ਪੇਪਰ ਤੇ ਵੀ ਆਪਾਂ ਘਿਓ ਲਾਵਾਂਗੇ। ਆਪਾਂ ਨੇ ਚੰਗੀ ਤਰ੍ਹਾਂ ਬਟਰ ਪੇਪਰ ਤੇ ਵੀ ਘਿਓ ਲਾ ਲੈਣਾ। ਹੁਣ ਆਪਣਾ ਜਿਹੜਾ ਮਿਕਸਚਰ ਆਪਾਂ ਇਹਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਪ੍ਰੋਪਰ ਇਹਦੀ ਸੈਟਿੰਗ ਕਰ ਦਿੱਤੀ ਆ। ਹੁਣ ਆਪਾਂ ਇਹਨੂੰ 1 ਘੰਟੇ ਲਈ ਫ੍ਰਿਜ ਵਿੱਚ ਰੱਖਾਂਗੇ ਤੇ 1 ਘੰਟੇ ਬਾਅਦ ਆਪਾਂ ਚੈੱਕ ਕਰਦੇ ਹਾਂ ਕਿ ਆਪਣਾ ਕੇਕ ਆ ਜਿਹੜਾ ਕਿਵੇਂ ਦਾ ਬਣਿਆ। ਹਾਂਜੀ, ਆਪਣਾ ਬ੍ਰੈਡਾਂ ਤੋਂ ਜਿਹੜਾ ਕੇਕ ਸੀ ਬਣ ਕੇ ਤਿਆਰ ਆ। ਇਹਨੂੰ ਆਪਾਂ ਨੇ 1-2 ਘੰਟਾ ਫ੍ਰਿਜ 'ਚ ਰੱਖਿਆ ਤੇ ਹੁਣ ਆਪਣਾ ਕੇਕ ਆ ਜਿਹੜਾ ਪ੍ਰੋਪਰ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਕੱਢਾਂਗੇ, ਇੱਕ ਪਲੇਟ 'ਚ ਕੱਢਾਂਗੇ। ਹੁਣ ਇਹਨੂੰ ਆਪਾਂ ਨੇ ਉੱਪਰੋਂ ਉਤਾਰ ਲੈਣਾ।
ਹਾਂਜੀ, ਹੁਣ ਮੈਂ ਥੋੜੇ ਜਿਹੇ ਬਦਾਮ ਲਏ ਆ, ਇਹਨਾਂ ਨਾਲ ਇਹਨੂੰ ਥੋੜਾ ਡੈਕੋਰੇਟ ਕਰਾਂਗੇ। ਇਹ ਜਿਹੜਾ ਕੇਕ ਆ ਬਿਲਕੁਲ ਈਜ਼ੀ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਤੇ ਬੜਾ ਹੀ ਸਵਾਦ ਬਣਦਾ। ਇਹਨੂੰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀ ਸਾਡੀ ਵੀਡੀਓਜ਼ ਆ ਤੁਹਾਨੂੰ ਕਿਵੇਂ ਦੀ ਲੱਗਦੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਕੇਕ ਆ ਪ੍ਰੋਪਰ ਬਣ ਕੇ ਤਿਆਰ ਆ ਤੇ ਕਿੰਨਾ ਵਧੀਆ ਬਣਿਆ। ਆ ਦੇਖ ਸਕਦੇ ਹੋ ਬਿਲਕੁਲ ਹੀ ਸੌਫਟ ਬਣ ਕੇ ਤਿਆਰ ਹੋਇਆ। ਹਾਂਜੀ, ਤੁਹਾਨੂੰ ਜੇ ਸਾਡੀ ਵੀਡੀਓਜ਼ ਚੰਗੀ ਲੱਗਦੀਆਂ ਤਾਂ ਸਾਡੇ ਚੈਨਲ ਨੂੰ SUBSCRIBE ਜ਼ਰੂਰ ਕਰਿਓ ਤੇ LIKE ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੀ ਵੀਡੀਓਜ਼ ਵੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।